ਨਮਸ਼ਿਆ ਸਰਕਾਰੀ ਪ੍ਰੋਗਰਾਮ ਦੇ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਰ ਇੱਕ ਸਵਾਗਤ ਕਰਾਈ। ਪੇਸ਼ ਹੈ ਜਲਸੀਂ ਭਗਸੇਂ ਦਾ ਸਵਾਗਤ ਆਧੁਨਿਕ ਵਿਸ਼ੇਸ਼ ਪ੍ਰਗਰਮ। ਤਾਂਤਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਜਿਹੜਾ ਕਿ 31 ਜਨਵਰੀ ਤੇ 1 ਫਰਵਰੀ ਨੂੰ ਮਨਾਇਆ ਜਾ ਰਿਹਾ ਹੈ। ਸੋ 31 ਜਨਵਰੀ ਨੂੰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਨਵਾਂ ਸ਼ਹਿਰ ਵਿੱਚ ਸਜਾਈ ਜਾਵੇਗੀ। ਇਸ ਚੀਜ਼ ਦੇ ਮੱਦੇ ਨਜ਼ਰ ਰੱਖਦੇ ਆ 31 ਜਨਵਰੀ ਨੂੰ ਬਾਅਦ ਦੁਪਹਿਰ ਅੱਧੇ ਦਿਨ ਦੀ ਜ਼ਿਲ੍ਹੇ ਦੇ ਸਰਕਾਰੀ ਅਰਧ ਸਰਕਾਰੀ ਸਕੂਲ ਕਾਲਜਾਂ ਅਤੇ ਵਿਦਿਅਕ ਅਦਾਰਿਆਂ ਵਿੱਚ ਛੁੱਟੀ ਕਰਨ ਦਾ ਐਲਾਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੇ ਨਗਰ ਦੇ ਡਿਪਟੀ ਕਮਿਸ਼ਨਰ ਹੋਰਾਂ ਵੱਲੋਂ ਕੀਤਾ ਗਿਆ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇ ਧੰਨ ਗੁਰਦੇ ਸ਼ਿਰਗੁਰ ਰਵਿਦਾਸ ਧਾਰਮਿਕ ਸਭਾ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਦੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ ਗੁਰੂ ਪਿਆਰੀ ਸਾਧ ਸੰਗਤ ਜੀਓ 25 ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਜੋ ਕਿ ਪੂਰੇ ਇਲਾਕੇ ਦੇ ਵਿੱਚ ਨਿਕਾਲਿਆ ਜਾਵੇਗਾ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਸਾਰੀਆਂ ਸੰਗਤਾਂ ਨੇ ਸ਼ਾਮਲ ਹੋਣਾ ਜੀ 30 ਤਰੀਕ ਨੂੰ ਅਥਨਪੜ ਸਾਹਿਬ ਜੀ ਦੇ ਪਾਠ ਪ੍ਰਾਰੰਭ ਹੋਣਗੇ ਇੱਕ ਤਰੀਕ ਨੂੰ ਖੰਡਪਾਲ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਜੀ ਉਸ ਤੋਂ ਅਪਰੰਤ ਸਾਡੇ ਲੋਕਲ ਕੀਰਤਨ ਜਥੇ ਆਪ ਜੀ ਨੂੰ ਗਰਵਾਨੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ ਉਸ ਤੋਂ ਅਪਰੰਤ ਭਾਈ ਸਾਹਿਬ ਭਾਈ ਮੰਤਰੀ ਸਿੰਘ ਜੀ ਦਸਵੇਂ ਵਾਲੇ ਜਿਨ੍ਹਾਂ ਨੂੰ ਅਸੀਂ ਅਕਸਰ ਪੀਟੀਸੀ ਚੈਨਲ ਦੇ ਉੱਤੇ ਸੁਣਦੇ ਆ ਆਪ ਜੀ ਨੂੰ ਗਰਵਾਨੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ ਉਸ ਤੋਂ ਅਪਰੰਤ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਦਿਸੋਟੀ ਇੰਟਰਨੈਸ਼ਨਲ ਰਾਗੀ ਜਥਾ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ ਰਾਤ ਦੇ ਦੀਵਾਨ ਦੇ ਵਿੱਚ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਦੀ ਆਡਰੇ ਵਾਲੇ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਜਿਸ ਦੇ ਤਹਿਤ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਮਹੱਲਾ ਰਵਿਦਾਸ ਨਗਰ ਨਵਾਂ ਸ਼ਹਿਰ ਦੇ ਵੱਲੋਂ ਵੀ ਇਹ ਜਿਹੜਾ ਸਤਗੁਰ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਸੋ ਇਸ ਸੰਬੰਧੀ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਹਨ ਸੋ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ 31 ਜਨਵਰੀ ਤੇ 1 ਫਰਵਰੀ ਨੂੰ ਇਹ ਜਿਹੜਾ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਮਨਾਇਆ ਜਾ ਰਿਹਾ ਹੈ ਉਸ ਸੰਬੰਧੀ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ 31 ਜਨਵਰੀ ਨੂੰ ਨਵਾਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਸਜਾਈ ਜਾਵੇਗੀ ਸੋ ਆਓ ਦੇਖਦੇ ਹਾਂ ਇਸ ਸੰਬੰਧੀ ਵਿਸ਼ੇਸ਼ ਰਿਪੋਰਟ ਕੈਮਰਾਮੈਨ ਹਰਪਜਨ ਹੀਰ ਦੇ ਨਾਲ ਪੱਤਰਕਾਰ ਪਰਦੇਸੀ ਰਿਪੋਰਟ ਗਾਇ ਗੁਰੂ ਦੇਵ ਧੰਨ ਗੁਰੂ ਦੇਵ ਪਹਿਲਾਂ ਤਾਂ ਸਾਰੀ ਸੰਗਤ ਨੂੰ ਸਾਰੇ ਮਹੱਲਾ ਨਿਵਾਸੀ ਨੂੰ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤੀਆਂ ਲੱਖ ਲੱਖ ਮੁਬਾਰਕਾਂ ਜੋ ਕਿ 31 ਜਨਵਰੀ ਔਰ 1 ਫਰਵਰੀ ਨੂੰ ਬੜੀ ਹੁਮਤਾ ਆਮਨ ਸ੍ਰੀ ਗੁਰੂ ਦਾਸ ਸਬੰਧ ਨਵਾਂ ਸ਼ਹਿਰ ਵਿਖੇ ਮਨਾਇਆ ਜਾ ਰਿਹਾ ਹੈ। ਤੋਂ ਇਸ ਸਮੂਹ ਸੰਗਤਾਂ ਨੂੰ ਸ਼ਹਿਰ ਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਹਮਾਗੇ ਗੁਰਦੁਆਰਾ ਸਾਹਿਬ ਪਹੁੰਚੋ ਗੁਰੂ ਮਾਰਦਾ ਅਸ਼ੀਰਵਾਦ ਪ੍ਰਾਪਤ ਕਰੋ। ਜੋ ਜੈ ਗੁਰਦੇਵ ਧੰ ਗੁਰਦੇਵ ਧੰ ਧੰ ਸਤ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰ ਬੜੇ ਹੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ ਜਿਸ ਦੇ ਸਬੰਧ ਦੇ ਵਿੱਚ 31 ਜਨਵਰੀ ਨੂੰ ਇੱਕ ਵਿਸ਼ਾਲ ਸ਼ੁਭਾ ਯਾਤਰਾ ਕੱਢੀ ਜਾਵੇਗੀ ਜੋ ਕਿ ਸ਼ਹਿਰ ਦੇ ਮੁੱਖ ਬਾਜ਼ਾਰਾਂ ਚੋਂ ਹੁੰਦੀ ਹੋਈ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਸਮਾਪਤ ਹੋਵੇਗੀ ਉਸ ਤੋਂ ਉਪਰੰਤ ਧਾਰਮਿਕ ਦੀਵਾਨ ਸਜਾਇਆ ਜਾਏਗਾ ਰਾਤ ਨੂੰ 8 ਵਜੇ ਜਿਸ ਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਰ ਰਾਜ ਮਿਲਗਾ ਜੀ ਆਪਣਾ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ ਉਸ ਤੋਂ ਉਪਰੰਤ ਸਵੇਰ ਸਵੇਰੇ 1 ਫਰਵਰੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਰੱਖੇ ਪਾਠਾਂ ਦੇ ਭੋਗ ਪਾਏ ਜਾਣਗੇ ਜਿਸ ਦੇ ਵਿੱਚ ਮਾਸ਼ਾ ਅਲੀ ਜੀ ਐਂਡ ਪਾਰਟੀ ਆਪਣਾ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ ਉਸ ਤੋਂ ਬਾਅਦ ਗੁਰੂ ਜੀ ਦਾ ਲੰਗਰ ਟੁੱਟ ਪਰਤਾਇਆ ਜਾਵੇਗਾ ਹਾਂਜੀ ਤੇ ਜੈ ਗੁਰਦੇਵ ਤੁਨ ਗੁਰਦੇਵ ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਨਵਾਂ ਸ਼ਹਿਰ ਵਿੱਚ ਸ਼ਿਰੂ ਬਰ 10 ਮਦਰ ਵਿਖੇ 31 ਜਨਵਰੀ 2026 ਨੂੰ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ 600 ਨਜਮਾ ਜਨਮ ਉਤਸਵ ਬੜੀ ਧੂਮਤਾਂ ਨਾਲ ਮਨਾਇਆ ਜਾ ਰਿਹਾ 31 ਜਨਵਰੀ ਨੂੰ ਸ਼ਹਿਰ ਦੇ ਮੁੱਖ ਬਜ਼ਾਰਾਂ ਵਿੱਚੋਂ ਸ਼ੋਭਾ ਯਾਤਰਾ ਬੜੀ ਧੂਮਤਾਂ ਨਾਲ ਕੱਢੀ ਜਾਵੇਗੀ ਉਸ ਉਪਰਾਂ ਤੋਂ 8 ਵਜੇ ਰਾਤ ਨੂੰ ਪ੍ਰੋਗਰਾਮ ਬਲਾਜ ਬਲਕਾ ਜੀ ਪੇਸ਼ ਕਰਨਗੇ ਤੇ 1 ਜਨਵਰੀ 1 ਫਰਵਰੀ ਨੂੰ ਗੁਰੂ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੇ ਰੱਖੇ ਪਾਠ ਦਾ ਭੋਗ ਕਾਇਆ ਜਾਵੇਗਾ ਉਸ ਉਪਰਾੰਤ ਇਹ ਮਾਸ਼ਾਅੱਲਿ ਇਹ ਆਪਣਾ ਧਾਰਮਿਕ ਪ੍ਰੋਗਰਾਮ ਦੇ ਦੀ ਇਥੇ ਦੇਸ਼ਾਂ-ਵਿਦੇਸ਼ਾਂ ਤੋਂ ਬਹੁਤ ਸੰਗਤ ਇਕੱਠ ਗੁਰੂ ਇਸ ਪ੍ਰੋਗਰਾਮ ਵਿੱਚ ਇਕੱਠ ਦੇ ਵਿੱਚ ਹਿੱਸਾ ਲਵੇਗੀ ਬਹੁ ਲੋਕੀ ਦੇਸ਼ਾਂ-ਵਿਦੇਸ਼ਾਂ ਤੋਂ ਆ ਰਹੇ ਹੈ ਜੈ ਗੁਰੂ ਦੇ ਤੁਹਾਨੂੰ ਕਰੋ ਹਾਂਜੀ ਲਵੈ ਜੀ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਣੀ ਆ ਇਹਦਾ ਰੂਟ ਕੀ ਹੋਏਗਾ ਇਹਦਾ ਰੂਟ ਸ੍ਰੀ ਗੁਰੂ ਰਵਿਦਾਸ ਮੰਦਿਰ ਤੋਂ ਠੀਕ 12:00 ਵਜੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ ਜੋ ਕਿ ਭਗਵਾਨ ਬਾਲਮੀਕ ਚੌਕ ਤੇ ਉਸ ਤੋਂ ਬਾਅਦ ਲਾਲ ਚੌਕ ਤੋਂ ਹੁੰਦੀ ਹੋਈ ਗੀਤਾ ਭਵਨ ਰੋਡ ਗੀਤਾ ਭਵਨ ਤੋਂ ਰੋਡ ਤੋਂ ਹੁੰਦੀ ਹੋਈ ਕੋਠੀ ਰੋਡ ਕੋਠੀ ਰੋਡ ਤੋਂ ਹੁੰਦੀ ਹੋਈ ਮਠਾਰੂ ਮਠਾਰੂ ਰੋਡ ਤੇ ਉਸ ਤੋਂ ਬਾਅਦ ਬੰਗਾ ਰੋਡ ਤੇ ਬੰਗਾ ਰੋਡ ਤੋਂ ਹੁੰਦੀ ਹੋਈ ਮਿੰਨੀ ਬਾਈਪਾਸ ਗੜਸ਼ੇਂਕਰ ਰੋਡ ਜਾਵੇਗੀ ਉਸ ਤੋਂ ਬਾਅਦ ਅ ਅਮੇੜਗੜ ਚੌਕ ਦੇ ਵਿੱਚ ਉਸ ਤੋਂ ਬਾਅਦ ਚੰਡੀਗੜ੍ਹ ਚੌਕ ਤੇ ਫੱਟੀਵਾਸਤਾ ਚੌਕ ਤੋਂ ਹੁੰਦੀ ਹੋਈ ਰੇਲਵੇ ਰੋਡ ਰੇਲਵੇ ਰੋਡ ਤੋਂ ਹੁੰਦੀ ਹੋਈ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਸਮਾਪਤ ਹੋਵੇਗਾ ਲੋਕਾਂ ਦੀ ਇਹਦੇ ਵਿੱਚ ਕਿਹੜੇ ਕਿਹੜੇ ਮੱल्ल्या ਦੀ ਜਿਹੜੀ ਸੰਗਤ ਹੈ ਉਹ ਸ਼ਾਮਿਲ ਹੋਏਗੀ ਇਹ ਚ ਸ਼ਾਮ ਸੰਗਤ ਜਿਹੜੀ ਆ ਗੁਰੂ ਨਾਮ ਲੈਵ ਸੰਗਤਾਂ ਜਿਹੜੀਆਂ ਆ ਉਹ ਪੂਰੇ ਜ਼ਿਲ੍ਹੇ ਦੇ ਵਿੱਚੋਂ ਸ਼ਾਮਿਲ ਹੁੰਦੀਆਂ ਸੰਗਤਾਂ ਬਹੁਤ ਵੱਡਾ ਜਿਹੜਾ ਆ ਸ਼ੋਭਾ ਯਾਤਰਾ ਦਾ ਇਹ ਹੁੰਦਾ ਇਕੱਠ ਜੀ ਤੇ ਇਹ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਜਿਹੜੀਆਂ ਇੱਥੇ ਸਪੈਸ਼ਲ ਪਹੁੰਚਦੀਆਂ ਆ ਜੀ ਜੈ ਗੁਰਦੇਵ ਧੰਗੁਰ ਜੀ ਇਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਲਈ ਸੰਗਤਾਂ ਕਿਲਾ ਮੱਲਾ ਨਵੀਂ ਬਾਤੀ ਇਬਰਾਹਿਮ ਬਾਤੀ ਬਕਰਖਾਨਾ ਰੋਡ ਸਲੋ ਸਲੋ ਰੋਡ ਗੜਸ਼ੰਕਰ ਰੋਡ ਤੇ ਸ਼ਹਿਰ ਦੇ ਜਿਹੜੇ ਜਿੰਨੇ ਵੀ ਮੰਨ ਲਓ ਮਹੱਲੇ ਆ ਉਹ ਸਾਰੇ ਇਸ ਸ਼ੁਭ ਯਾਤਰਾ ਦੇ ਵਿੱਚ ਝਾਂਕੀਆਂ ਲੈ ਕੇ ਸ਼ਾਮਲ ਹੁੰਦੇ ਆ ਇਹ ਗੱਲ ਉਹ ਰੋਡ ਬਿੜੀ ਸ਼ੇਤਾਂ ਕੈਸ਼ਨ ਸਤ i'm gonna go party ਹਰ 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 ਹਰੇ ਹਰ ਹਰ ਫਰੇ ਹਰ ਸਿੰਘਤ ਜਨ ਗਏ ਜਿਸ ਪਰ ਤਰੀ ਹਰ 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 ਸਾਰੇ ਹਰ ਹਰ ਹਰੇ ਹਰ ਸਿੰਘ ਰਤੁਲ ਜਨੰਗੈ ਨਿਸ ਪਰ ਪਰੇ ਹਰ ਸਿੰਘ ਰਤ ਸਸ਼ੀਕਾਲ ਜੀ ਸਾਰਿਆਂ ਨੂੰ ਮੈਂ ਕੰਚਨ ਅਰੋੜਾ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਸ਼ਹੀਦ ਭਗਤ ਸਿੰਘ ਨਗਰ ਤੋਂ ਆਪ ਸਭ ਜੀ ਨੂੰ ਦੱਸਣਾ ਚਾਹਨੀ ਹਾਂ ਕਿ ਸਟੇਟ ਦੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਅਤੇ ਕਾਰਾ ਭਾਰਤ ਸਰਕਾਰ ਵੱਲੋਂ ਲੀਗਲ ਅਡਾਪਸ਼ਨ ਕਿਵੇਂ ਕੀਤੀ ਜਾਂਦੀ ਹੈ ਉਸ ਦਾ ਕੀ ਪ੍ਰੋਸੈਸ ਹੈ ਉਸ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਉਣਾ ਚਾਹਨੀ ਹਾਂ ਅੱਜ ਕੱਲ ਦੇ ਸਮਾਂ ਵਿੱਚ ਕੋਈ ਵੀ ਇਹੋ ਜਿਹਾ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦਾ ਹੈ ਜਾਂ ਫਿਰ ਕੋਈ ਇਹੋ ਜਿਹਾ ਪਰਿਵਾਰ ਜੋ ਬੱਚਿਆਂ ਨੂੰ ਗੋਦ ਵਿੱਚ ਦੇਣਾ ਚਾਹੁੰਦਾ ਹੈ ਉਹ ਸਭ ਤੋਂ ਪਹਿਲਾਂ ਆਪਣੇ ਸਮਾਜ ਵਿੱਚ ਨਰਸਿੰਗ ਹੋਮ ਹਸਪੀਟਲਸ ਜਾਂ ਡਾਕਟਰਸ ਨਾਲ ਤਾਲਮਿਲ ਕਰਦੇ ਨੇ ਅਸੀਂ ਦੇਖਦੇ ਹਾਂ ਕਿ ਹਸਪੀਟਲ ਦੇ ਵਿੱਚ ਜਦ ਡਿਲੀਵਰੀਜ਼ ਹੁੰਦੀਆਂ ਕੁਝ ਅਨਵਾਂਟਡ ਬੱਚੇ ਹੁੰਦੇ ਆਂ ਅਨਵੈਡ ਮਦਰਜ਼ ਹੁੰਦੀਆਂ ਕੁੜੀਆਂ ਹੁੰਦੀਆਂ ਜੋ ਕਿ ਆਪਣੇ ਬੱਚਿਆਂ ਨੂੰ ਨਹੀਂ ਰੱਖਣਾ ਚਾਹੁੰਦੀਆਂ ਤੇ ਦੂਸਰੇ ਪਾਸੇ ਇਹੋ ਜਿਹੇ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦੇ ਆਂ ਉਹ ਦੋਨੋਂ ਹੀ ਹਸਪੀਟਲ ਨਾਲ ਤਾਲਮਿਲ ਕਰਦੇ ਹੋਏ ਡਾਕਟਰਸ ਨਾਲ ਤਾਲਮਿਲ ਕਰਦੇ ਹੋਏ ਇੱਕ ਹੀ ਜਗ੍ਹਾ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੱਚੇ ਨੂੰ ਦੂਸਰੇ ਪਰਿਵਾਰ ਨੂੰ ਦੇ ਦਿੱਤਾ ਜਾਂਦਾ ਜਿੱਥੇ ਕਿ ਜਿਹੜੀ ਕੋਈ ਅਨਵਾਂਟਡ ਚਾਈਲਡ ਵਾਲਾ ਪਰਿਵਾਰ ਹੈ ਉਹ ਬੱਚਾ ਦੇ ਦਿੰਦਾ ਹੈ ਤੇ ਜਿਹਨੂੰ ਅਡੌਪਸ਼ਨ ਚ ਬੱਚਾ ਚਾਹੀਦਾ ਉਸ ਬੱਚੇ ਨੂੰ ਹਸਪੀਟਲ ਦੇ ਵਿੱਚ ਹੀ ਗੋਦ ਲੈ ਲੈਣਾ ਬਟ ਇਹ ਪ੍ਰਕਿਰਿਆ ਜੋ ਚਲਦੀ ਆ ਰਹੀ ਹੈ ਪ੍ਰੈਕਟਿਸ ਜੋ ਸਮਾਜੇ ਚਲਦੀ ਆ ਰਹੀ ਹੈ ਇਹ ਇੱਕ ਗੈਰ ਕਾਨੂੰਨੀ ਪ੍ਰੈਕਟਿਸ ਹੈ ਇਸ ਦੇ ਤਹਿਤ ਬੱਚਾ ਲੈਣਾ ਗੈਰ ਕਾਨੂੰਨੀ ਹੈ ਇੱਕ ਆਫੈਂਸ ਹੈ ਕਾਨੂੰਨ ਦੀ ਨਜ਼ਰ ਦੇ ਵਿੱਚ ਇੱਕ ਜੁਰਮ ਹੈ ਇਸ ਪ੍ਰੈਕਟਿਸ ਨੂੰ ਘਟਾਉਣ ਦੇ ਲਈ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕਾਨੂੰਨੀ ਤੌਰ ਤੇ ਅਗਰ ਬੱਚਾ ਗੋਦ ਲੈਣਾ ਹੈ ਤੇ ਕਾਰਾ ਦੀ ਸਾਈਟ ਤੇ ਜਾ ਕੇ ਸੈਂਟਰਲ ਅਡਾਪਸ਼ਨ ਰਿਸੋਰਸ ਅਥਾਰਟੀ ਇੱਕ ਐਸੀ ਏਜੰਸੀ ਹੈ ਜੋ ਕਾਨੂੰਨੀ ਰੂਪ ਵਿੱਚ ਬੱਚਿਆਂ ਨੂੰ ਗੋਦ ਚ ਦਿੰਦੀ ਹੈ ਲੀਗਲ ਤਰੀਕੇ ਨਾਲ ਪ੍ਰੋਸੈਸ ਕਰਦੀ ਹੈ ਹਰ ਇੱਕ ਕੇਸ ਨੂੰ ਔਰ ਉਸ ਦੇ ਤਹਿਤ ਬੱਚੇ ਨੂੰ ਗੋਦ ਦਿੱਤਾ ਜਾਂਦਾ ਹੈ ਅਗਰ ਕੋਈ ਪਰਿਵਾਰ ਬੱਚੇ ਨੂੰ ਗੋਦ ਲੈਣਾ ਚਾਹੁੰਦਾ ਹੈ ਉਹ ਬਕਾਇਦਾ ਕਾਰਾ ਦੀ ਸਾਈਟ ਤੇ ਜਾ ਕੇ ਆਪਣਾ ਔਨਲਾਈਨ ਰਜਿਸਟ੍ਰੇਸ਼ਨ ਕਰੇ ਰਜਿਸਟ੍ਰੇਸ਼ਨ ਕਰਨ ਤੋਂ ਲਗਭਗ 1 ਮਹੀਨੇ ਦੇ ਅੰਦਰ ਅੰਦਰ ਉਸ ਬੱਚੇ ਦਾ ਕੇਸ ਚਾਈਲਡ ਪ੍ਰੋਟੈਕਸ਼ਨ ਯੂਨਿਟ ਕੋਲ ਹੋਮ ਵੈਰੀਫਿਕੇਸ਼ਨ ਲਈ ਆ ਜਾਂਦਾ ਹੈ ਪਰਿਵਾਰ ਦੀ ਬਕਾਇਦਾ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਕੀ ਉਹ ਪਰਿਵਾਰ ਬੱਚੇ ਨੂੰ ਗੋਦ ਲੈਣ ਦੇ ਯੋਗ ਹੈ ਕੀ ਉਹ ਸਰਕਾਰ ਵੱਲੋਂ ਦਿੱਤੀ ਗਈ ਜਿਹੜੀ ਕੰਡੀਸ਼ਨਸ ਹੈ ਉਹਨਾਂ ਨੂੰ ਫੁੱਲਫਿਲ ਕਰਦਾ ਹੈ ਕ੍ਰਾਈਟੇਰੀਆ ਫੁੱਲਫਿਲ ਕਰਦਾ ਹੈ ਜਾਂ ਨਹੀਂ ਅਗਰ ਪਰਿਵਾਰ ਕ੍ਰਾਈਟੇਰੀਆ ਨੂੰ ਫੁੱਲਫਿਲ ਕਰਦਾ ਹੈ ਉਸ ਤੋਂ ਬਾਅਦ ਬੱਚੇ ਦੀ ਹੋਮ ਸਟਡੀ ਹੋ ਕੇ ਵੈਰੀਫਿਕੇਸ਼ਨ ਹੋ ਕੇ ਪਰਿਵਾਰ ਦੀ ਰਿਪੋਰਟਿੰਗ ਕਾਰਾ ਨਵੀਂ ਦਿੱਲੀ ਨੂੰ ਕੀਤੀ ਜਾਂਦੀ ਹੈ ਸਟੇਟ ਗਵਰਨਮੈਂਟ ਦੇ ਰਾਹੀਂ ਔਰ ਉਸ ਤੋਂ ਬਾਅਦ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਅਸੀਂ ਬੱਚੇ ਨੂੰ ਲੀਗਲੀ ਤਰੀਕੇ ਨਾਲ ਅਡਾਪਸ਼ਨ ਵਿੱਚ ਦਿੰਦੇ ਹਾਂ ਦੂਸਰੀ ਤਰਫ ਗੱਲ ਹੋਈ ਕਿ ਕੋਈ ਪਰਿਵਾਰ ਆਪਣੇ ਬੱਚੇ ਨੂੰ ਰੱਖ ਨਹੀਂ ਸਕਦਾ ਕੁਝ ਦੀ ਕੰਡੀਸ਼ਨਸ ਐਸੀਆਂ ਨੇ ਕਿ ਬੱਚੇ ਨੂੰ ਸਾਂਭ ਸੰਭਾਲ ਨਹੀਂ ਕਰ ਸਕਦਾ ਔਰ ਬੱਚੇ ਨੂੰ ਦੇਣਾ ਚਾਹੁੰਦਾ ਹੈ ਅਸੀਂ ਦੇਖਦੇ ਹਾਂ ਕਈ ਵਾਰ ਇੱਕ ਪਰਿਵਾਰ ਵਿੱਚ ਹੀ 2 3 4 ਕੁੜੀਆਂ ਜਨਮ ਲੈ ਲੈਂਦੀਆਂ ਨੇ ਔਰ ਉਹ ਗਰੀਬ ਪਰਿਵਾਰ ਹੈ ਤੇ ਉਹ ਬੱਚੇ ਨੂੰ ਨਹੀਂ ਰੱਖ ਸਕਦਾ ਉਸ ਕੇਸ ਵਿੱਚ ਅਸੀਂ ਦੇਖਦੇ ਹਾਂ ਸਮਾਜ ਵਿੱਚ 50000 ਲੱਖ ਰੁਪਏ ਦੇ ਕੇ ਬੱਚੇ ਨੂੰ ਦੂਸਰੇ ਪਰਿਵਾਰ ਚ ਗੋਦ ਦੇ ਦਿੱਤਾ ਜਾਂਦਾ ਜੋ ਕਿ ਗਲਤ ਪ੍ਰੈਕਟਿਸ ਹੈ ਇਸ ਤਰੀਕੇ ਇਸ ਜਗ੍ਹਾ ਤੇ ਵੀ ਅਗਰ ਇਹੋ ਜਿਹੇ ਕੋਈ ਕੇਸਸ ਹੁੰਦੇ ਨੇ ਤੇ ਉਹ ਬਕਾਇਦਾ ਅਡਾਪਸ਼ਨ ਰੈਗੂਲੇਸ਼ਨਸ ਦੀ ਧਾਰਾ 7 4 ਅਤੇ 9 4 ਦੇ ਤਹਿਤ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਯਾਨੀ ਕਿ ਮੇਰੇ ਆਫਿਸ ਜਾਂ ਫਿਰ ਬਾਲ ਪਲਾਈ ਕਮੇਟੀ ਆਫਿਸ ਵਿੱਚ ਰਿਪੋਰਟ ਕਰ ਸਕਦੇ ਨੇ ਅਗਰ ਕੋਈ ਬੱਚਾ ਆਪਣਾ ਨਹੀਂ ਰੱਖ ਸਕਤਾ ਬਕਾਇਦਾ ਉਸ ਬੱਚੇ ਨੂੰ ਸਰੈਂਡਰ ਕੀਤਾ ਜਾਏਗਾ ਫੈਮਿਲੀ ਦੇ ਵੱਲੋਂ ਸਰੈਂਡਰ ਡੀਡ ਬਣਾਈ ਜਾਏਗੀ ਔਰ ਸਰੈਂਡਰ ਕਰਨ ਤੋਂ ਬਾਅਦ ਵੀ ਅਗਰ ਬੱਚਾ 2 ਸਾਲ ਤੱਕ ਦੀ ਉਮਰ ਤੱਕ ਦਾ ਹੈਗਾ ਤਾਂ 2 ਮਹੀਨੇ ਦਾ ਸਮਾਂ ਅਗਰ 2 ਸਾਲ ਤੋਂ ਉੱਪਰ ਦਾ ਹੈਗਾ ਚਾਰ ਮਹੀਨੇ ਦਾ ਸਮਾਂ ਹੁੰਦਾ ਹੈ ਇੱਕ ਪਰਿਵਾਰ ਕੋਲ ਕਿ ਉਹ ਆਪਣੇ ਡਿਸੀਜਨ ਨੂੰ ਰਿਵਿਊ ਕਰ ਸਕੇ ਦੇਖ ਸਕੇ ਕਿ ਕਿਹਾ ਵਾਕਿਆ ਹੀ ਉਹ ਬੱਚੇ ਨੂੰ ਦੇਣਾ ਚਾਹੁੰਦਾ ਐ ਅਡਾਪਸ਼ਨ ਚ ਔਰ ਅਗਰ ਉਹ ਰਿਵਿਊਇੰਗ ਟਾਈਮ ਤੋਂ ਬਾਅਦ ਵੀ ਉਸੇ ਡਿਸੀਜਨ ਤੇ ਖੜਾ ਹੈ ਸਟ੍ਰਿਕਟ ਹੈ ਕਿ ਯੈਸ ਮੈਂ ਆਪਣਾ ਬੱਚਾ ਨਹੀਂ ਦੇਖ ਸਕਦਾ ਇਹਨੂੰ ਮੈਂ ਅਡਾਪਸ਼ਨ ਵਿੱਚ ਦੇਣਾ ਚਾਹਨਾ ਹਾਂ ਤਾਂ ਉਸ ਬੱਚੇ ਨੂੰ ਸਰੈਂਡਰ ਕਰਵਾ ਕੇ ਬਕਾਇਦਾ ਲੀਗਲ ਅਡਾਪਸ਼ਨ ਪ੍ਰੋਸੈਸ ਵਿੱਚ ਪਾਇਆ ਜਾਂਦਾ ਤਾਂ ਮੇਰੀ ਰਿਕਵੈਸਟ ਹੈ ਪਬਲਿਕ ਨੂੰ ਅਪੀਲ ਹੈ ਇਹ ਲੀਗਲ ਪ੍ਰੋਸੈਸ ਨੂੰ ਜੋ ਲੀਗਲ ਅਡਾਪਸ਼ਨ ਦਾ ਪ੍ਰੋਸੈਸ ਹੈ ਉਸ ਨੂੰ ਪ੍ਰਮੋਟ ਕੀਤਾ ਜਾਵੇ ਜੋ ਇਲੀਗਲ ਪ੍ਰੈਕਟਿਸਸ ਚੱਲ ਰਹੀਆਂ ਜੋ ਨਰਸਿੰਗ ਹੋਮਸ ਹੈ ਹਸਪੀਟਲਸ ਹੈ ਡਾਕਟਰਸ ਦੇ ਰਾਹੀਂ ਐਸੀ ਚੱਲ ਰਹੀ ਹੈ ਇਸ ਚੀਜ਼ ਨੂੰ ਅਸੀਂ ਘਟਾਈਏ ਇਸ ਪ੍ਰੈਕਟਿਸ ਨੂੰ ਅਸੀਂ ਘਟ ਕਰੀਏ ਚਿੰਦੂਸ ਫੈਮਿਲੀ ਰੈਸਟੋਰੈਂਟ ਇੱਕ ਮਲਟੀ ਕਜ਼ੀਨ ਡਿਸਟ ਨੂੰ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋਰੈਂਟ ਚੰਦਿਕੜ ਰੋਡ ਨਵਾਂ ਸ਼ਹਿਰ ਕਾਲ 783700006 ਇਸ ਅਜਲਸ਼ੀਲ ਭਗਸੇ ਨਗਨ ਨਵੰਦ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਖਲਫੇਰ ਨਮਰੀਆਂ ਤੇ ਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀ ਸਿੰਘ ਇਜਾਜ਼ਤ ਦਿਓ ਧੰਨਵਾਦ